ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਹਰਮਨ ਸਿੰਘ।
ਪਿੰਡ?
ਪਿੰਡ ਬੁੱਟਰ, ਜਿਲਾ ਮੋਗਾ।
ਜ਼ਿਲ੍ਹਾ? ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਵੈੜ ਬਾਈ ਆਪਣੇ ਕੋਲੇ ਦੂਜਾ ਸੂਆ ਸੂਈ ਆ।
ਹਾਂਜੀ।
12 ਕਿਲੋ ਬੋਲਾ ਤਿਆਰ ਆ।
ਹਾਂਜੀ।
ਪਰਸੋਂ ਸੂਈ ਆ, ਨਾੜੂਆ ਬੱਚੇ ਦਾ ਵੀ ਨਾਲ ਆ।
ਠੀਕ ਹੈ ਜੀ।
12 ਕਿਲੋ ਬੋਲਾ ਹੀ ਆ ਖੁੱਲਾ ਡੁੱਲਾ ਬੱਚੇ ਨੂੰ ਚੁੰਘਾ ਕੇ।
ਠੀਕ ਹੈ ਜੀ। ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਤੋਰ ਦਿਓ ਜੀ। ਲਓ ਜੀ, ਤੁਹਾਨੂੰ ਦਿਖਾਉਣੇ ਤੋਰਾ ਤਾਰਾ। ਥੋੜਾ ਜਿਹਾ ਕਰਦੀ ਆ। ਲਓ ਜੀ, ਕਰਦੀ ਆ ਥੋੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਹੁਣ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆਪਾਂ। ਲਓ ਜੀ, ਨਾੜੂ ਵਾਲੇ ਨਾਲ ਆ ਬੱਚੇ ਦਾ। ਬੱਸਾ ਜੀ, ਬੱਸਾ।
ਵੱਛਾ ਬਾਈ।
ਬੱਸਾ ਬੱਸਾ। ਉਹ ਨਾੜੂਆ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ। ਠੀਕ ਹੈ ਜੀ। ਲਾ ਬਈ ਧਾਰਾਂ ਮਾਰ ਦੇ ਮਾੜੀਆਂ ਜਿਹੀਆਂ।
ਇੱਕ ਮਿੰਟ।
ਬਸ। ਲਓ ਜੀ।
ਇੱਧਰ ਵੀ ਦੇਖੋ।
ਚੱਲ ਚੱਲ। ਲਓ ਜੀ ਦੂਜਾ, ਚਲੋ ਤੀਜੇ ਚ ਮਾਰ ਲਓ। ਲਓ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇਹਦੀ ਮਾਰ ਦਿਓ ਚੌਥੇ ਦੀ, ਬੱਸੇ ਵਾਲੇ ਦੀ। ਲਓ ਜੀ।
ਧਾਰਾਂ ਦਾ ਬਾਈ ਮੋਟਾ ਮੋਟਾ ਗੰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਉਡੂ ਹਾਂਜੀ।
ਪਸਮਾ ਪਸਮੂ ਦਿਖਾ ਦਿਓ। ਪਸਮਾ ਦਿਖਾ ਦਿਓ।
ਹਾਂਜੀ ਹਾਂਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਚਾਰੇ ਥਣ ਬਹੁਤ ਸੋਹਣਾ ਲੱਗਿਆ ਵਾ, ਥਣ ਮੁੱਠੀ ਵਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.